ਮਾਝ ਮਹਿਲਾ ਚੌਥਾ। ਹਰ ਜਨ ਸੰਤ ਮਿਲੋ ਮੇਰੇ ਭਾਈ, ਮੇਰਾ ਹਰ ਪ੍ਰਭ ਦਸੋ ਮੈਂ ਭੁਖ ਲਗਾਈ। ਮੇਰੀ ਸ਼ਰਧਾ ਪੂਰ ਜਗ ਜੀਵਨ ਦਾਤੇ, ਮਿਲ ਹਰ ਦਰਸ਼ਨ ਮਨ ਭੀਜੈ ਜੀਉ। ਮਿਲ ਸਤ ਸੰਗ ਬੋਲੀ ਹਰ ਬਾਣੀ, ਹਰ ਹਰ ਕਥਾ ਮੇਰੇ ਮਨ ਭਾਣੀ। ਹਰ ਹਰ ਅੰਮ੍ਰਿਤ ਹਰ ਮਨ ਭਾਵੈ, ਮਿਲ ਸਤਿਗੁਰ ਅੰਮ੍ਰਿਤ ਪੀਜੈ ਜੀਉ। ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਮੈਂ ਆਏ ਮਿਲੋ ਜਗ ਜੀਵਨ ਪਿਆਰੇ, ਹਰ ਹਰ ਨਾਮ ਦਿਆ ਮਨ ਧਾਰੇ। ਗੁਰਮਤਿ ਨਾਮ ਮੀਠਾ ਮਨ ਭਾਇਆ, ਜਨ ਨਾਨਕ ਨਾਮ ਮਨ ਭੀਜੈ ਜੀ। ਆ ਮੈਂ ਆਏ ਮਿਲੋ ਜਗ ਜੀਵਨ ਪਿਆਰੇ, ਹਰ ਹਰ ਨਾਮ ਦਿਆ ਮਨ ਧਾਰੇ। ਗੁਰਮਤਿ ਨਾਮ ਮਿੱਠਾ ਮਨ ਭਾਇਆ, ਜਨ ਨਾਨਕ ਨਾਮ ਮਨ ਭੀਜੈ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਚੌਥੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਦਾ ਉਚਾਰਨ ਕੀਤਾ ਹੋਇਆ ਮਾਝ ਰਾਗ ਦਾ ਚੌਥਾ ਸ਼ਬਦ ਹੈ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 95 ਦੇ ਉੱਪਰ ਅੰਕਿਤ ਹੈ।
ਆਓ ਇਸ ਸ਼ਬਦ ਦੀ ਵਿਚਾਰ ਸਤਿਗੁਰਾਂ ਦੀ ਕਿਰਪਾ ਨਾਲ ਸਾਂਝੀ ਕਰਨ ਦਾ ਯਤਨ ਕਰੀਏ। ਸਾਹਿਬ ਜੀ ਆਰੰਭ ਦੇ ਵਿੱਚ ਬਖਸ਼ਿਸ਼ ਕਰ ਰਹੇ ਆ, ਹਰ ਜਨ ਸੰਤ ਮਿਲੋ ਮੇਰੇ ਭਾਈ, ਮੇਰਾ ਹਰ ਪ੍ਰਭ ਦੱਸੋ ਮੈਂ ਭੁੱਖ ਲਗਾਈ। ਇੱਥੇ ਜਨ ਸੰਬੋਧਨ ਹੈ, ਹਰ ਜਨ ਸੰਤ ਮਿਲੋ ਮੇਰੇ ਭਾਈ। ਹੇ ਪ੍ਰਭੂ ਦੇ ਜਨ, ਪ੍ਰਭੂ ਦੇ ਸੰਤੋ, ਹੇ ਗੁਰਸਿੱਖੋ, ਆਓ ਮੈਨੂੰ ਮਿਲੋ, ਮੇਰਾ ਹਰ ਪ੍ਰਭ ਦੱਸੋ ਮੈਂ ਭੁੱਖ ਲਗਾਈ। ਜਿਸ ਤਰ੍ਹਾਂ ਸਾਹਿਬ ਬਾਣੀ ਵਿੱਚ ਕਹਿੰਦੇ ਆ, ਆਵੋ ਸੰਤ ਪਿਆਰਿਓ ਅਕਥ ਕੀ ਕਰਹਿ ਕਹਾਣੀ, ਕਰੈ ਕਹਾਣੀ ਅਕਥ ਕੇਰੀ ਕਿਤ ਦੁਆਰੇ ਪਾਈਐ। ਫਿਰ ਨਾਲ ਜਵਾਬ ਦਿੱਤਾ, ਕਹਿੰਦੇ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਐ ਪਾਈਏ, ਹੁਕਮ ਮੰਨਿਓ ਗੁਰੂ ਕੇਰਾ। ਗਾਵੋ ਸੱਚੀ ਬਾਣੀ, ਕਹੇ ਨਾਨਕ ਸੁਣੋ ਸੰਤੋ, ਅਕਥਿਓ ਅਕਥ ਕਹਾਣੀ। ਸਾਹਿਬ ਕਹਿੰਦੇ ਕੋਈ ਪ੍ਰਭੂ ਦਾ ਪਿਆਰਾ ਮੈਨੂੰ ਪ੍ਰਭੂ ਦੀ ਗੱਲ ਦੱਸੇ, ਪ੍ਰਭੂ ਦਾ ਮਾਰਗ ਦੱਸੇ। ਹਰ ਜਨ ਸੰਤ ਮਿਲੋ ਮੇਰੇ ਭਾਈ, ਮੇਰਾ ਹਰ ਪ੍ਰਭ ਦੱਸੋ ਮੈਂ ਭੁੱਖ ਲਗਾਈ। ਹੁਣ ਜਿਹੜੀ ਚੀਜ਼ ਦੀ ਬੰਦਾ ਭਾਲ ਕਰਦਾ ਹੈ ਨਾ, ਖੋਜ ਕਰਦਾ ਹੈ, ਬੜੀ ਤਾਂਘ ਹੁੰਦੀ ਹੈ ਵੀ ਕੋਈ ਮੈਨੂੰ ਕਿਸੇ ਤਰ੍ਹਾਂ ਉਸ ਗੱਲ ਉਸ ਜਗ੍ਹਾ ਤੇ ਪਹੁੰਚਾ ਦੇਵੇ ਜਿਹੜੀ ਮੈਂ ਭਾਲ ਕਰ ਰਿਹਾ। ਫਿਰ ਜਿਹਨੂੰ ਨਹੀਂ ਪਤਾ ਹੁੰਦਾ, ਕਹਿੰਦੇ ਵੀ ਫਲਾਣੇ ਬੰਦੇ ਨਾਲ ਗੱਲ ਕਰ ਲਓ, ਫਲਾਣੇ ਬੰਦੇ ਨੂੰ ਪੁੱਛ ਲਓ, ਉਹਨੂੰ ਪਤਾ ਹੈ, ਉਹ ਜਾਣਕਾਰ ਹੈ। ਤੇ ਜਿਹੜੇ ਪ੍ਰਭੂ ਪਰਮੇਸ਼ਰ ਦੇ ਪਿਆਰੇ ਆ, ਕਹਿੰਦੇ ਮੈਂ ਉਹਨਾਂ ਦੇ ਅੱਗੇ ਅਰਦਾਸ ਕਰਦਾ, ਹਰ ਜਨ ਸੰਤ ਮਿਲੋ ਮੇਰੇ ਭਾਈ, ਮੇਰਾ ਹਰ ਪ੍ਰਭ ਦੱਸੋ ਮੈਂ ਭੁੱਖ ਲਗਾਈ। ਹੁਣ ਭੋਜਨ ਉਹੀ ਛਕਦਾ ਨਾ ਜਿਹਨੂੰ ਭੁੱਖ ਲੱਗਦੀ, ਪਾਣੀ ਵੀ ਉਹੀ ਪੀਏਗਾ ਜਿਹਨੂੰ ਪਿਆਸ ਲੱਗੇ। ਅੰਦਰ ਤੀਬਰ ਭੁੱਖ ਲੱਗੀ ਹੈ, ਕਾਹਦੀ? ਸਾਚੇ ਨਾਮ ਕੀ ਲਾਗੇ ਭੂਖ। ਤੇ ਹੁਣ ਦੁਨੀਆ ਦੇ ਵਿੱਚ ਕੋਈ ਆਪਾਂ ਚੀਜ਼ ਦੀ ਭਾਲ ਕਰਦੇ ਹਾਂ, ਉਹਦਾ ਜਾਣਕਾਰ ਜਿਹੜਾ ਉਹ ਸਾਨੂੰ ਉਹਦੇ ਨਾਲ ਮਿਲਾ ਦਿੰਦਾ ਹੈ।
ਪਰ ਪ੍ਰਭੂ ਨੂੰ ਮਿਲਾਉਣਾ ਤੇ ਪ੍ਰਭੂ ਦੇ ਪਿਆਰੇ ਮਿਲਾ ਸਕਦੇ ਨਾ। ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਬਚਾਈ, ਦਰਸ਼ਨ ਹਰ ਦੇਖਣ ਕੇ ਤਾਈ। ਕਹਿੰਦੇ ਹਰ ਜਨ ਸੰਤ ਮਿਲੋ ਮੇਰੇ ਭਾਈ। ਹੇ ਪ੍ਰਭੂ ਦੇ ਪਿਆਰਿਓ, ਹੇ ਸੰਤ ਜਨੋ, ਮੇਰੇ ਭਰਾਵੋ, ਮੇਰਾ ਹਰ ਪ੍ਰਭ ਦੱਸੋ ਮੈਂ ਭੁੱਖ ਲਗਾਈ। ਮੇਰੀ ਸ਼ਰਧਾ ਪੂਰ ਜਗ ਜੀਵਨ ਦਾਤੇ। ਅੰਦਰ ਸ਼ਰਧਾ ਬਣ ਗਈ। ਜਗ ਦੇ ਜੀਵਨ ਨੂੰ ਦੇਣ ਵਾਲੇ ਹੇ ਪਰਮੇਸ਼ਰ ਵਾਹਿਗੁਰੂ ਜੀ, ਸੰਸਾਰ ਨੂੰ ਦਾਤਾਂ ਦੇਣ ਵਾਲੇ ਵਾਹਿਗੁਰੂ ਜੀ, ਮੇਰੀ ਸ਼ਰਧਾ ਪੂਰ ਜਗ ਜੀਵਨ ਦਾਤੇ, ਮਿਲ ਹਰ ਦਰਸ਼ਨ ਮਨ ਭੀਜੇ ਜੀ। ਮੇਰਾ ਮਨ ਹੁਣ ਤਾਂ ਹੀ ਭਿੱਜੇਗਾ ਜਦੋਂ ਮੈਂ ਹਰੀ ਦੇ ਦਰਸ਼ਨ ਕਰਾਂ। ਸਤਿਗੁਰ ਦੇ ਦਰਸ਼ਨ ਕੀ ਹਨ? ਸਾਹਿਬ ਕਹਿੰਦੇ ਸਤਿਗੁਰ ਦੀ ਬਾਣੀ ਨੂੰ ਪੜ੍ਹਨਾ। ਅਰਦਾਸ ਵਿੱਚ ਬੜਾ ਸੋਹਣਾ ਗੁਰਮੁਖ ਪਿਆਰਿਆਂ ਨੇ ਦਰਜ ਕੀਤਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ, ਪਾਠ ਦਾ ਦੀਦਾਰ, ਸਤਿਗੁਰ ਦੇ ਦਰਸ਼ਨ ਕਰਨੇ ਤੇ ਸਤਿਗੁਰ ਦੀ ਬਾਣੀ ਦੇ ਵਿੱਚ ਪਰਮੇਸ਼ਰ ਕਿਹੋ ਜਿਹਾ, ਕਿਉਂਕਿ ਉਹਦੀ ਕੋਈ ਮੂਰਤੀ ਨਹੀਂ ਹੈ, ਉਹਦੀ ਕੋਈ ਫੋਟੋ ਨਹੀਂ ਹੈ, ਤੇ ਅੰਦਰ ਤੀਵਰ ਭੁੱਖ ਲੱਗੀ ਹੈ। ਇਸ ਕਰਕੇ ਮੇਰੀ ਸ਼ਰਧਾ ਪੂਰ ਜਗ ਜੀਵਨ ਦਾਤੇ, ਮਿਲ ਹਰ ਦਰਸ਼ਨ ਮਨ ਭੀਜੈ ਜੀਉ। ਮਿਲ ਸਤ ਸੰਗ ਬੋਲੀ ਹਰ ਬਾਣੀ। ਸੰਗ ਦਾ ਅਰਥ ਹੁੰਦਾ ਸੰਗਤ, ਤੇ ਸੰਗਤ ਕਿਹੜੀ? ਸੱਤ ਦੀ, ਜਿਹਨੂੰ ਆਖਿਆ ਸਤ ਸੰਗ। ਜਦੋਂ ਅਸੀਂ ਸੰਗਤ ਕਰਦੇ ਹਾਂ ਤੇ ਪਰਮੇਸ਼ਰ ਦੀ ਬਾਣੀ ਬੋਲਣੀ ਹੈ। ਮਿਲ ਸਤ ਸੰਗ ਬੋਲੀ ਹਰ ਬਾਣੀ। ਤੇ ਜਿੱਦਾਂ ਜਿੱਦਾਂ ਉਹਦੇ ਨਾਮ ਨਾਲ ਜੁੜਾਂਗੇ, ਜਿੱਦਾਂ ਜਿੱਦਾਂ ਉਹਦੇ ਨਾਲ ਪਿਆਰ ਪੈਦਾ ਹੋਏਗਾ, ਹਰ ਹਰ ਕਥਾ ਮੇਰੇ ਮਨ ਭਾਣੀ। ਕਥਾ ਦਾ ਅਰਥ ਹੁੰਦਾ ਸਿਫਤ ਸਲਾਹ, ਤੇ ਉਹਦੀਆਂ ਸਿਫਤ ਸਲਾਹ ਦੀਆਂ ਗੱਲਾਂ ਹੁਣ ਮੇਰੇ ਮਨ ਨੂੰ ਭਾਉਣ ਲੱਗ ਗਈਆਂ।
ਤੇ ਚੰਗਾ ਵੀ ਗੱਲ ਉਹਦੀ ਲੱਗਦੀ ਹੈ ਜਿਹਦੇ ਨਾਲ ਸਾਡਾ ਪਿਆਰ ਹੁੰਦਾ ਹੈ। ਗੁਰੂ ਸੰਗਤ ਜੀ, ਜੇ ਨਾ ਬੰਦੇ ਦਾ ਪਿਆਰ ਨਾ ਹੋਵੇ ਕਿਸੇ ਨਾਲ, ਥੋੜ੍ਹੀ ਬਹੁਤੀ ਗੱਲ ਇੱਧਰ ਉੱਧਰ ਹੋ ਜਾਂਦੀ ਹੈ ਤੇ ਆਪਾਂ ਫਿਰ ਉਹਦੀ ਗੱਲ ਵੀ ਨਹੀਂ ਸੁਣਦੇ, ਭਾਵੇਂ ਜਿੰਨਾ ਮਰਜ਼ੀ ਚੰਗਾ ਬੰਦਾ ਹੋਵੇ, ਭਾਈ ਉਹਦੀ ਗੱਲ ਰਹਿਣ ਦਿਓ। ਹੁਣ ਜਿਹਦੇ ਨਾਲ ਪਿਆਰ ਆ, ਭਾਵੇਂ ਜਿੰਨਾ ਮਰਜ਼ੀ ਬੰਦਾ ਭੈੜਾ ਹੋਵੇ, ਨਹੀਂ ਭਾਈ ਉਹਦੀ ਗੱਲ ਦੱਸ, ਹੋਰ ਕੀ ਸੀ, ਹੋਰ ਕੀ ਕਹਿੰਦਾ ਸੀ। ਜਿੱਥੇ ਪਿਆਰ ਹੈ, ਤੇ ਜਿੱਦਣ ਪਿਆਰ ਪਰਮੇਸ਼ਰ ਨਾਲ ਬਣਦਾ ਹੈ ਨਾ, ਤੇ ਅਸਲੀ ਪਿਆਰ ਤਾਂ ਇਹੀ ਹੈ ਨਾ ਕਿ ਉਹਦੀ ਗੱਲ ਹਰੇਕ ਸਾਨੂੰ ਚੰਗੀ ਲੱਗੇ। ਨਹੀਂ ਤਾਂ ਫਿਰ ਲੋਕਾਂ ਨੇ ਤਾਂ ਫਿਰ ਵੰਡੀਆਂ ਪਾ ਹੀ ਦਿੱਤੀਆਂ ਵੀ ਆਹ ਸ਼ਬਦ ਇਸ ਵੇਲੇ ਪੜ੍ਹਨਾ, ਆਹ ਸ਼ਬਦ ਇਸ ਵੇਲੇ ਪੜ੍ਹਨਾ। ਸਤਿਗੁਰੂ ਕਹਿੰਦੇ ਹਰੇਕ ਗੱਲ ਉਹਦੀ ਮਨ ਨੂੰ ਭਾ ਜਾਏ। ਮਿਲ ਸਤ ਸੰਗ ਬੋਲੀ ਹਰ ਬਾਣੀ, ਹਰ ਹਰ ਕਥਾ ਮੇਰੇ ਮਨ ਭਾਣੀ, ਹਰ ਹਰ ਅੰਮ੍ਰਿਤ ਹਰ ਮਨ ਭਾਵੈ। ਅੰਮ੍ਰਿਤ ਪ੍ਰਭੂ ਦਾ ਨਾਮ ਆਤਮਿਕ ਜੀਵਨ ਦੇਣ ਵਾਲਾ, ਉਹ ਨਾਮ ਮੇਰੇ ਮਨ ਨੂੰ ਭਾਉਣ ਲੱਗ ਗਿਆ ਹੈ। ਹਰ ਹਰ ਅੰਮ੍ਰਿਤ ਹਰ ਮਨ ਭਾਵੈ, ਮਿਲ ਸਤਿਗੁਰ ਅੰਮ੍ਰਿਤ ਪੀਜੈ ਜੀਉ। ਮਿਲ ਸਤਿਗੁਰ ਨੂੰ ਮਿਲ ਕੇ ਇਹ ਆਤਮਿਕ ਜੀਵਨ ਦੇਣ ਵਾਲੇ ਨਾਮ ਨੂੰ, ਅੰਮ੍ਰਿਤ ਨੂੰ ਮੈਂ ਰੋਜ਼ ਪੀਨਾ ਹਾਂ। ਮਿਲ ਸਤਿਗੁਰ ਅੰਮ੍ਰਿਤ ਪੀਜੈ ਜੀਉ। ਕਿਉਂਕਿ ਸਤਿਗੁਰੂ ਕਹਿੰਦੇ ਭਾਈ ਇਹ ਅੰਮ੍ਰਿਤ ਨਾਮ ਹੈ। ਬਾਣੀ ਵਿੱਚ ਸ਼ਬਦ ਅੰਮ੍ਰਿਤ ਬਹੁਤ ਵਾਰੀ ਆਇਆ। ਅੰਮ੍ਰਿਤ ਸ਼ਬਦ ਦੁੱਧ ਵਾਸਤੇ ਵੀ ਆਇਆ, ਅੰਮ੍ਰਿਤ ਸ਼ਬਦ ਬਾਣੀ ਵਾਸਤੇ ਵੀ ਆਇਆ, ਅੰਮ੍ਰਿਤ ਸ਼ਬਦ ਨਾਮ ਵਾਸਤੇ ਵੀ ਆਇਆ, ਅੰਮ੍ਰਿਤ ਸ਼ਬਦ ਸ਼ੁਭ ਗੁਣਾਂ ਵਾਸਤੇ ਵੀ ਆਇਆ, ਅੰਮ੍ਰਿਤ ਸ਼ਬਦ ਚੰਦਨ ਵਾਸਤੇ ਵੀ ਆਇਆ, ਅਨੇਕਾਂ ਰੂਪਾਂ ਦੇ ਵਿੱਚ। ਜਿੱਥੇ ਚੰਦਨ ਵਾਸਤੇ ਆਇਆ ਨਾ, ਮੈਲਾ ਗਰ ਬੇਰੇ ਭੁਅੰਗਾ, ਅੰਮ੍ਰਿਤ ਬਿਖ ਵਸੇ ਹਰ ਸੰਗਾ। ਜਿਹੜੇ ਸੱਪ ਹੁੰਦੇ ਨਾ, ਚੰਦਨ ਦੇ ਪੇੜ ਦੇ ਨਾਲ ਲਿਪਟਦੇ ਆ, ਆਪਣੀ ਜਿਹੜੀ ਅੰਦਰ ਜ਼ਹਿਰ ਹੈ, ਅੰਦਰ ਗਰਮੀ ਹੈ, ਉਹਨੂੰ ਠੰਡਾ ਕਰਦੇ ਆ। ਦੁੱਧ ਵਾਸਤੇ ਵੀ ਆਇਆ, ਅੰਮ੍ਰਿਤ ਕਟੋਰੀ ਦੂਧ ਭਰੀ, ਲੈ ਨਾਮੇ ਹਰ ਆਗੇ ਧਰੀ। ਨਾਮ ਵਾਸਤੇ ਵੀ ਆਇਆ, ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਸਿਮਰੇ ਸੋ ਜੀਵੇ। ਬਾਣੀ ਵਾਸਤੇ ਵੀ ਆਇਆ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਅੰਮ੍ਰਿਤ ਸ਼ਬਦ ਸ਼ੁਭ ਗੁਣਾਂ ਵਾਸਤੇ ਵੀ ਆਇਆ। ਆ ਪੜ੍ਹਦੇ ਆ ਨਾ ਸ਼ਬਦ, ਇਸ ਦੇਹੀ ਅੰਦਰ ਪੰਚ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਅੰਦਰੋਂ ਵਿਕਾਰ ਬੈਠੇ ਕੀ ਕਰਦੇ ਆ? ਅੰਮ੍ਰਿਤ ਲੂਟੇ, ਸਾਡੇ ਸ਼ੁਭ ਗੁਣਾਂ ਨੂੰ ਲੁੱਟ ਰਹੇ ਆ। ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ, ਉਹ ਸਮਝਦਾ ਹੀ ਨਹੀਂ ਹੈ। ਕੋਈ ਨਾ ਸੁਣੇ ਪੁਕਾਰ। ਗੁਰੂ ਸਾਹਿਬ ਕਹਿੰਦੇ ਇਹ ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲਾ ਪਰਮੇਸ਼ਰ ਦਾ ਨਾਮ ਮੇਰੇ ਮਨ ਵਿੱਚ ਚੰਗਾ ਲੱਗਦਾ। ਕਦੋਂ? ਜਦੋਂ ਮੈਂ ਸੰਗਤ ਦਾ ਸੰਗ ਕਰਦਾ ਹਾਂ, ਸਤ ਦਾ ਸੰਗ ਕਰਦਾ ਹਾਂ। ਮਿਲ ਸਤ ਸੰਗ ਬੋਲੀ ਹਰ ਬਾਣੀ, ਹਰ ਹਰ ਕਥਾ ਮੇਰੇ ਮਨ ਭਾਣੀ। ਹਰ ਹਰ ਅੰਮ੍ਰਿਤ ਹਰ ਮਨ ਭਾਵੈ, ਮਿਲ ਸਤਿਗੁਰ ਅੰਮ੍ਰਿਤ ਪੀਜੈ ਜੀਉ। ਬੜ ਭਾਗੀ ਹਰ ਸੰਗਤ ਪਾਵੈ। ਵੱਡੇ ਭਾਗਾਂ ਵਾਲਾ ਗੁਰੂ ਕੀ ਸੰਗਤ ਪ੍ਰਾਪਤ ਕਰਦਾ ਹੈ। ਮੈਂ ਕਹਿੰਦਾ ਬੰਦਾ ਜਿੰਨਾ ਮਰਜ਼ੀ ਜ਼ੋਰ ਲਾ ਲੈ, ਭਾਗਾਂ ਤੋਂ ਬਿਨਾਂ ਸੰਗਤ ਮਿਲਦੀ ਨਹੀਂ। ਤੇ ਸੰਗਤ ਵਿੱਚ ਆ ਕੇ ਪ੍ਰਾਪਤੀ ਕੀ ਹੈ? ਸਤਿਗੁਰ ਦੇ ਬਚਨ ਹੈ, ਕਹਿੰਦੇ ਬੜ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਜਿਹਦੇ ਮਿਲਾਪ ਦੇ ਨਾਲ ਸਾਡੀ ਭੈੜੀ ਮੱਤ ਦੂਰ ਹੋ ਜਾਂਦੀ। ਕਿੱਡੀ ਵੱਡੀ ਮਹਾਨਤਾ ਬਾਣੀ ਦੇ ਵਿੱਚ ਸੰਗਤ ਨੂੰ ਦਿੱਤੀ ਹੈ। ਸਭ ਕਹਿੰਦੇ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਕਬੀਰ ਸਾਹਿਬ ਜੀ ਬਾਣੀ ਉਚਾਰਦੇ ਆ, ਕਹਿੰਦੇ ਕਹਿਤ ਕਬੀਰ ਸੁਣੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ। ਵੱਡੇ ਭਾਗਾਂ ਜਿਹੜਾ ਸੰਗਤ ਕਰਦਾ ਹੋਵੇ, ਕਵੇ ਸਾਡੇ ਭਾਗ ਚੰਗੇ ਨਹੀਂ ਹੈ, ਫਿਰ ਉਹਦੇ ਨਾਲ ਅਭਾਗਾ ਬੰਦਾ ਕਿਹੜਾ ਹੋ ਸਕਦਾ? ਇਹ ਤਾਂ ਵੱਡੇ ਭਾਗਾਂ ਦੀ ਨਿਸ਼ਾਨੀ ਆ। ਅੰਮ੍ਰਿਤ ਵੇਲੇ ਉੱਠਣਾ, ਨਾਮ ਬਾਣੀ ਦੇ ਨਾਲ ਜੁੜਨਾ, ਸੰਗਤ ਕਰਨੀ। ਗੁਰੂ ਸਾਹਿਬ ਕਹਿੰਦੇ ਬਾਣੀ ਤੇ ਇਹ ਵੀ ਦੱਸਿਆ ਵੀ ਅਭਾਗਾ ਹੈ ਕੌਣ? ਕਹਿੰਦੇ ਜਿਸ ਕੋ ਬਿਸਰੇ ਪ੍ਰਾਨ ਪਤ ਦਾਤਾ, ਸੋਈ ਗਣੋ ਅਭਾਗਾ। ਅਭਾਗਾ ਤਾਂ ਉਹ ਹੈ ਜਿਹੜਾ ਬਾਣੀ ਪੜ੍ਹਦਾ ਉਹਨੂੰ ਕਹਿਣਾ ਨਹੀਂ ਚਾਹੀਦਾ, ਜਿਹੜਾ ਸੰਗਤ ਕਰਦਾ ਉਹਨੂੰ ਕਹਿਣਾ ਨਹੀਂ ਚਾਹੀਦਾ ਵੀ ਸਾਡੇ ਭਾਗ ਚੰਗੇ ਨੇ। ਕਹਿੰਦੇ ਵੱਡੇ ਭਾਗ ਸੀਗੇ ਤਾਂ ਤਾਂ ਹੀ ਤਾਂ ਸੰਗਤ ਮਿਲੀ ਹੈ। ਸਤਿਗੁਰੂ ਕਹਿ ਰਹੇ ਨਾ ਬਾਣੀ ਵਿੱਚ, ਕਹਿੰਦੇ ਵੱਡ ਭਾਗੀ ਹਰ ਸੰਗਤ ਪਾਵੈ। ਨਾਲ ਕਹਿਤਾ ਭਾਗਹੀਣ ਭਰਮ ਚੋਟਾਂ ਖਾਵੈ। ਜਿਹੜਾ ਭਾਗਾਂ ਤੋਂ ਹੀਣਾ ਹੈ, ਭਰਮ ਦੇ ਮੰਮੇ ਨੂੰ ਸਿਹਾਰੀ ਹੈ, ਭਰਮ ਦੇ ਵਿੱਚ ਪੈ ਕੇ ਦੁੱਖ ਦੀਆਂ ਚੋਟਾਂ ਖਾਂਦਾ, ਭਾਗਹੀਣ ਭਰਮ ਚੋਟਾਂ ਖਾ। ਜੇ ਗੁਰੂ ਕਾ ਸੰਗ ਨਹੀਂ ਕਰੇਗਾ, ਗੁਰੂ ਦੀ ਬਾਣੀ ਨਾਲ ਨਹੀਂ ਜੁੜੇਗਾ, ਭਟਕਣਾ ਹੀ ਹੈ ਨਾ ਉਸ। ਜਿਹਨੇ ਲਾਈ ਗੱਲੀ ਉਹਦੇ ਨਾਲ ਚੱਲੀ, ਜਿੱਧਰ ਕਿਸੇ ਨੇ ਆਖਿਆ ਉਹ ਗੱਲ ਨੂੰ ਉਹਨਾਂ ਨੇ ਮੰਨ ਲਿਆ। ਔਰ ਮੰਨਦੇ ਵੀ ਲੋਕ, ਕਿਸੇ ਨੇ ਧਾਗਾ ਦਿੱਤਾ ਉਹ ਬੰਨ੍ਹ ਲਿਆ, ਕਿਸੇ ਨੇ ਮੁੰਦਰੀ ਦਿੱਤੀ ਉਹ ਪਾ ਲਈ, ਕਿਸੇ ਨੇ ਗਲ ਵਿੱਚ ਪਾ ਲਿਆ, ਕਿਸੇ ਨੇ ਮੋਢੇ ਤੇ ਧਾਗਾ ਬੰਨ੍ਹ ਲਿਆ, ਕਿਸੇ ਨੇ ਪੈਰਾਂ ਤੇ ਬੰਨ੍ਹਣ ਲੱਗ ਗਿਆ ਅੱਜ ਕੱਲ੍ਹ।
ਭਟਕ ਰਹੇ ਆ। ਤੇ ਏਡਾ ਵੱਡਾ ਖਜ਼ਾਨਾ ਹੋਵੇ, ਫਿਰ ਬੰਦਾ ਭਟਕ ਰਿਹਾ ਹੋਵੇ। ਸਾਹਿਬ ਕਹਿੰਦੇ ਵੱਡ ਭਾਗੀ ਹਰ ਸੰਗਤ ਪਾਵੇ, ਵੱਡੇ ਭਾਗਾਂ ਵਾਲਾ ਤਾਂ ਸੰਗਤ ਪ੍ਰਾਪਤ ਕਰਦਾ ਹੈ। ਭਾਗਹੀਨ ਭਰਮ ਚੋਟਾਂ ਖਾਵੇ। ਸਾਹਿਬ ਕਹਿੰਦੇ ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨਾਂ ਭਾਗਾਂ ਤੋਂ ਸਤ ਸੰਗ ਨਹੀਂ ਪ੍ਰਾਪਤ ਹੁੰਦੀ। ਬਿਨ ਸੰਗਤ ਮੈਲ ਭਰੀਜੈ ਜੀਉ, ਬਿਨਾਂ ਸੰਗਤ ਤੋਂ ਅੰਦਰ ਵਿਕਾਰਾਂ ਦੀ ਮੈਲ ਇਕੱਠੀ ਹੋ ਜਾਂਦੀ। ਕਿੱਡੀ ਵੱਡੀ ਮਹਾਨਤਾ ਗੁਰੂ ਸਾਹਿਬ ਨੇ ਦੱਸੀ। ਉਹ ਸੰਗਤ ਹੀ ਕੀਤੀ ਸੀ ਨਾ ਭਾਈ ਲਹਿਣਾ ਜੀ ਨੇ। ਪਰ ਇਹ ਵੀ ਫਰਕ ਹੁੰਦਾ, ਸੰਗਤ ਕਰਨ ਦਾ ਵੀ ਫਰਕ। ਜੇ ਹੁਣ ਮੈਂ ਸਾਰੀ ਜ਼ਿੰਦਗੀ ਬੈਠਾ ਰਵਾਂ ਗੁਰੂ ਸਾਹਿਬ ਕੋਲ, ਪਰ ਮੈਂ ਉਹਦੇ ਬਚਨ ਨੂੰ ਕਮਾਵਾਂ ਹੀ ਨਾ, ਸਮਝਣ ਦਾ ਮੈਂ ਯਤਨ ਹੀ ਨਾ ਕਰਾਂ। ਮੈਂ ਬੇਨਤੀ ਕਰ ਰਿਹਾ ਸੀ, ਸਾਡੀ ਕੌਮ ਜਿਹੜੀ ਨਾ ਅੱਜ ਪਾਠੀ ਬਣ ਰਹੀ ਹੈ, ਪਾਠਕ ਨਹੀਂ ਬਣ ਰਹੀ। ਅਸੀਂ ਪਾਠੀ ਬਣ ਗਏ। ਦੋ ਸਿੱਖ ਗੱਲ ਕਰਦੇ ਹੋਣਗੇ ਨਾ ਕਿ ਭਾਈ ਕਿੰਨੇ ਅੰਕ ਕਰਦੇ ਹੋ? ਕਹਿੰਦੇ ਜੀ ਅਸੀਂ 1 ਘੰਟੇ 30 ਅੰਕ ਕਰ ਲੈਂਦੇ। ਤੂੰ ਕਿੰਨੇ ਕਰਦਾ? ਜੀ ਮੈਂ 10-15 ਕਰਦਾ। ਲੈ ਮੈਂ ਤਾਂ 2 ਘੰਟੇ ਵਿੱਚ 70 ਵੀ ਕਰ ਲੈਂਦਾ। ਤੇ ਫਿਰ ਉਹ ਵੀ ਕੋਸ਼ਿਸ਼ ਕਰਦਾ, ਫਿਰ ਉਹ 20, 25, 30 ਕੋਸ਼ਿਸ਼ ਤੇਜ਼ ਤੇਜ਼ ਕਰਨਾ, ਸਮਝ ਆਏਗੀ ਨਾ ਕੋਈ। ਤੇ ਗਿਣਤੀ ਤੇ ਇਹਦੇ ਵਿੱਚ ਲੱਗ ਗਿਆ ਵੀ ਇੰਨੇ ਅੰਕ ਕਰਨੇ ਹੀ ਆ, ਫਟਾਫਟ ਕਰ। ਔਰ ਫਿਰ ਸਾਡਾ ਨਜਾਇਜ਼ ਫਾਇਦਾ ਉਹਨਾਂ ਨੇ ਉਠਾ ਲਿਆ। ਉਹਨਾਂ ਨੇ ਆਖਿਆ ਵੀ ਇਹ ਤਾਂ ਪਾਠੀ ਬਣਾ ਦੇ ਉਹਨਾਂ ਨੂੰ ਵੀ 11 ਪਾਠ ਜਪਜੀ ਸਾਹਿਬ, 5 ਸਾਹਿਬ ਜੁਗਨੀ ਸਾਹਿਬ, ਇਹ ਪਾਠੀ ਬਣਾ ਦੇਣਾ ਸਾਨੂੰ। ਪਰ ਜਿਹੜੇ ਪਾਠਕ ਬਣ ਗਏ ਵੀ ਸਤਿਗੁਰੂ ਦੀ ਬਾਣੀ ਕਹਿੰਦੀ ਕੀ ਹੈ। ਪ੍ਰੋਫੈਸਰ ਸਾਹਿਬ ਸਿੰਘ ਦਾ ਪਹਿਲਾ ਨਾਮ ਨੱਥੂ ਰਾਮ ਸੀ, ਹਿੰਦੂ ਸਨ, ਹਿੰਦੂ ਪਰਿਵਾਰ ਦੇ ਵਿੱਚੋਂ। ਜਿੱਦਣ ਲਗਨ ਲੱਗੀ ਸਿੱਖੀ ਧਾਰਨ ਕਰ ਲਈ, ਕਾਲਜ ਪੜ੍ਹਨ ਜਾਂਦੇ ਆ, ਜਪਜੀ ਸਾਹਿਬ ਪੜ੍ਹ ਰਹੇ ਆ। ਹੁਣ ਜਪਜੀ ਸਾਹਿਬ ਤੁਸੀਂ ਪਾਠ ਕਰਦੇ ਹੋ, ਸਹਿਜ ਪਾਠ, ਨਾਨਕ ਸ਼ਬਦ ਆਇਆ, ਨਾਨਕ ਦੇ ਕੱਕੇ ਨੂੰ ਵੀ ਸਿਹਾਰੀ, ਨਾਨਕ ਦੇ ਕਿਤੇ ਔਂਕੜ ਨੂੰ ਸਿਹਾਰੀ, ਕਿਤੇ ਨਾਨਕ ਦਾ ਕੱਕਾ ਮੁਕਤਾ ਹੈ। ਨੀਂਦ ਨਹੀਂ ਆਈ ਵੀ ਜੋ ਲਿਖਿਆ ਗੁਰੂ ਸਾਹਿਬ ਨੇ ਗਲਤ ਥੋੜ੍ਹੇ ਲਿਖਿਆ। ਸਾਡੇ ਅੰਦਰ ਕਦੇ ਪਾਠਕ ਬਣੇ ਨਹੀਂ ਨਾ, ਅਸੀਂ ਤਾਂ ਪਾਠੀ ਆ ਵੀ ਪਾਠ ਕਰਨਾ। ਜਦੋਂ ਪਾਠਕ ਬਣ ਕੇ ਪਾਠ ਕਰਾਂਗੇ ਪਤਾ ਲੱਗੇਗਾ ਕਿ ਜਪਜੀ ਸਾਹਿਬ ਕਹਿੰਦੀ ਕੀ ਹੈ, ਭਾਵੇਂ ਇੱਕ ਸ਼ਬਦ ਪੜ੍ਹੀਏ।
ਤੇ ਨੀਂਦ ਨਹੀਂ ਆਈ, ਸਟੀਕ ਪੜ੍ਹਿਆ, ਵਿਆਕਰਨ ਪੜ੍ਹੀ। ਅੱਜ ਸਾਡੀ ਕੌਮ ਦੇ ਚੋਟੀ ਦੇ ਵਿਆਕਰਨ ਪ੍ਰੋਫੈਸਰ ਸਾਹਿਬ ਸਿੰਘ ਜੀ ਹੈ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਦਰਪਣ ਵਿਆਕਰਨ ਦੇ ਹਿਸਾਬ ਦੇ ਨਾਲ ਸਟੀਕ ਕੀਤਾ 10 ਭਾਗਾਂ ਦੇ ਵਿੱਚ। ਉਹਨਾਂ ਨੇ ਆਪਣੀ ਇੱਕ ਕਿਤਾਬ ਦੇ ਵਿੱਚ ਵੀ ਲਿਖਿਆ। ਹੁਣ ਬਾਣੀ ਦੇ ਵਿੱਚ ਸ਼ਬਦ ਆਇਆ, ਆਹਾਰ ਸਭ ਕਰਦਾ ਫਿਰੇ, ਆਹਾਰ ਇੱਕ ਨਾ ਹੋਏ, ਜਿਤ ਆਹਾਰ ਜਗ ਉਧਰੇ, ਵਿਰਲਾ ਬੁੱਝੇ ਕੋਇ। ਆਹਾਰ ਦੇ ਰਾਰੇ ਨੂੰ ਸਿਹਾਰੀ ਹੈ, ਦੂਸਰੇ ਆਹਾਰ ਦੇ ਰਾਰੇ ਨੂੰ ਔਂਕੜ ਹੈ, ਇੱਕ ਆਹਾਰ ਮੁਕਤਾ ਹੈ। ਤਿੰਨਾਂ ਦੇ ਅਰਥ ਅਲੱਗ ਅਲੱਗ। ਕੋਟ ਸ਼ਬਦ ਆਉਂਦਾ, ਕੋਟ ਦੇ ਟਹਿੰਕੇ ਨੂੰ ਸਿਹਾਰੀ ਆਉਂਦੀ ਹੈ, ਕੋਟ ਦੇ ਟਹਿੰਕੇ ਨੂੰ ਔਂਕੜ ਵੀ ਆਉਂਦਾ ਹੈ ਤੇ ਮੁਕਤਾ ਵੀ ਆਉਂਦਾ ਟਹਿੰਕਾ। ਅਰਥ ਤਿੰਨਾਂ ਦੇ, ਉਚਾਰਨ ਇੱਕੋ ਹੀ ਹੋਏਗਾ। ਜਦੋਂ ਪੜ੍ਹਾਂਗੇ ਭਗਤ ਆਉਂਦਾ ਹੈ, ਭਗਤ ਤੱਤਾ ਮੁਕਤਾ ਵੀ ਆਉਂਦਾ, ਤੱਤੇ ਨੂੰ ਔਂਕੜ ਵੀ ਆਉਂਦਾ, ਤੱਤੇ ਨੂੰ ਸਿਹਾਰੀ ਵੀ ਆਉਂਦੀ ਹੈ, ਤੇ ਤਿੰਨਾਂ ਦਾ ਅਰਥ ਅਲੱਗ ਹੋ ਗਿਆ। ਜਿੱਦਣ ਅਸੀਂ ਪਾਠਕ ਬਣਾਂਗੇ ਕਿ ਸਤਿਗੁਰੂ ਕਹਿੰਦੇ ਕੀ, ਭਾਵੇਂ ਇੱਕ ਪੌੜੀ ਪੜ੍ਹੋ, ਉਹਦਾ ਅਰਥ ਪੜ੍ਹੀਏ। ਨਹੀਂ ਤਾਂ ਹੁਣ ਸਾਨੂੰ ਜਿਹੜੇ 21 21 ਪਾਠ ਕਰਦੇ, ਕਦੇ ਪੁੱਛੋ, ਜਪਜੀ ਸਾਹਿਬ ਦੇ ਵਿੱਚ ਲਿਖਿਆ ਸਵਸਤ ਆਤ ਬਾਣੀ ਪਰਮਾਓ, ਇਹਦਾ ਅਰਥ ਕੀ ਹੈ ਸਾਨੂੰ ਨਹੀਂ ਪਤਾ, ਕਿਉਂਕਿ ਅਸੀਂ ਪਾਠੀ ਹਾਂ। ਤੇ ਪਾਠਕ ਬਣਨਾ, ਗੁਰੂ ਸਾਹਿਬ ਕਹਿੰਦੇ ਜਿੱਦਣ ਸੰਗਤ ਕਰੋਗੇ ਵੱਡੇ ਭਾਗ ਹੋ ਜਾਣਗੇ, ਵੱਡ ਭਾਗੀ ਹਰ ਸੰਗਤ ਪਾਵੇ। ਨਹੀਂ ਤਾਂ ਫਿਰ ਚੋਟਾਂ ਲੋਕੀ ਖਾ ਰਹੇ ਆ, ਭਰਮ ਦੇ ਵਿੱਚ ਪੈ ਗਏ। ਭਾਗਹੀਣ ਭਰਮ ਚੋਟਾਂ ਖਾਵੇ, ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ। ਰੋਜ਼ ਪਾਠ ਕਿਉਂ ਕਰਨਾ ਹੈ, ਰੋਜ਼ ਸੰਗਤ ਕਿਉਂ ਕਰਨੀ ਹੈ? ਬਹੁਤ ਭਾਗਾਂ ਵਾਲੇ ਆਪ ਜੀ ਸੰਗਤ ਕਰਦੇ ਰੋਜ਼। ਕਿਉਂ ਕਰਦੇ ਆ? ਹੁਣ ਇੱਕ ਇੱਕ ਦਿਨ ਤੁਸੀਂ ਘਰ ਦੇ ਵਿੱਚ ਝਾੜੂ ਨਾ ਮਾਰੋ ਤੇ ਕਿੰਨੀ ਮਿੱਟੀ ਇਕੱਠੀ ਹੋ ਜਾਂਦੀ, ਫਿਰ ਹੌਲੀ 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 ਪਤਾ ਨਹੀਂ ਲੱਗਦਾ, ਪਛਾਣ ਹੀ ਨਹੀਂ ਹੁੰਦੀ, ਚੀਜ਼ਾਂ ਮਿੱਟੀ ਨਾਲ ਭਰ ਜਾਂਦੀ ਹੈ, ਚੀਜ਼ਾਂ ਤਾਂ ਦਿਖਦੀਆਂ ਹੁੰਦੀਆਂ, ਤੇ ਸਾਡੇ ਅੰਦਰ ਵਿਕਾਰਾਂ ਦੇ ਨਾਲ ਭਰ ਗਏ। ਤੇ ਸਤਿਗੁਰੂ ਕਹਿੰਦੇ ਬਿਨ ਸੰਗਤ ਮੈਲ ਭਰੀਜੇ। ਸੰਗਤ ਕਰਨ ਦਾ ਇੱਕ ਬਹੁਤ ਵੱਡਾ ਲਾਭ ਹੈ, ਜੇ ਸਾਡੀ ਬੋਲੀ ਬਦਲ ਜਾਂਦੀ ਹੈ। ਆਪਾਂ ਘਰ ਕਹਿੰਦੇ ਚੱਪਲਾਂ, ਬੂਟ, ਜੁੱਤੀਆਂ, ਪਰ ਇੱਥੇ ਆ ਕੇ ਬੋਲੀ ਬਦਲ ਗਈ, ਜੋੜੇ। ਘਰ ਕਹਿੰਦੇ ਰੋਟੀ ਖਾਣ ਲੱਗਾ, ਡਿਨਰ ਕਰ ਰਹੇ, ਲੰਚ ਕਰ ਰਹੇ, ਇੱਥੇ ਆ ਕੇ ਲੰਗਰ ਖਾਣ ਲੱਗੇ, ਗੁਰੂ ਘਰ। ਜੇ ਬੋਲੀ ਬਦਲ ਸਕਦੀ ਤੇ ਜੀਵਨ ਵੀ ਬਦਲੇਗਾ, ਕਿਉਂਕਿ ਗੁਰੂ ਸਮਰੱਥ ਹੈ। ਤੇ ਸੰਗਤ ਤੋਂ ਬਿਨਾਂ ਮੈਲ ਭਰੀਜੇ ਜੀਉ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਮੈਂ ਆਏ ਮਿਲੋ ਜਗ ਜੀਵਨ ਪਿਆਰੇ। ਅੰਦਰ ਭੁੱਖ ਹੈ ਤਾਂ ਅਰਦਾਸ ਹੋਏਗੀ ਨਾ।
ਤੁਸੀਂ ਅਰਦਾਸ ਕਰਦੇ ਹੋ ਤਾਂ ਸੰਗਤ ਕਰ ਰਹੇ ਹੋ ਨਾ ਕਿ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਉਹ ਕਿਹੜੇ ਪਿਆਰੇ ਆ? ਪਿਆਰੇ ਬੈਠੇ ਨੇ, ਸੰਗਤ ਬੈਠੀ। ਆਏ ਮਿਲੋ ਜਗ ਜੀਵਨ ਪਿਆਰੇ, ਹਰ ਹਰ ਨਾਮ ਦਿਆ ਮਨ ਧਾਰੇ। ਹੇ ਸਤਿਗੁਰੂ ਮਹਾਰਾਜ, ਆਪਣੀ ਕਿਰਪਾ ਕਰਕੇ, ਦਇਆ ਕਰਕੇ, ਦਇਆ ਧਾਰ ਕੇ ਮੇਰੇ ਹਿਰਦੇ ਵਿੱਚ ਨਾਮ ਪ੍ਰਗਟ ਕਰ ਦੇ। ਆਏ ਮਿਲੋ ਜਗ ਜੀਵਨ ਪਿਆਰੇ, ਹਰ ਹਰ ਨਾਮ ਦਿਆ ਮਨ ਧਾਰੇ। ਗੁਰਮਤਿ ਨਾਮ ਮੀਠਾ ਮਨ ਭਾਇਆ। ਜਦੋਂ ਗੁਰੂ ਦੀ ਮੱਤ ਲਈ ਤੇ ਪਰਮੇਸ਼ਰ ਦਾ ਨਾਮ ਮਿੱਠਾ ਲੱਗਣ ਲੱਗ ਗਿਆ ਮਨ ਦੇ ਵਿੱਚ। ਨਾਮ ਪ੍ਰਭੂ ਕਾ ਲਾਗਾ ਮੀਠਾ। ਫਿਰ ਨਹੀਂ ਕਵਾਂਗੇ ਰੱਬ ਤੂੰ ਚੰਗਾ ਨਹੀਂ ਕਰਦਾ, ਤੇਰਾ ਕੀਆ ਮੀਠਾ ਲਾਗੇ। ਕਦੋਂ? ਕਹਿੰਦੇ ਜਦੋਂ ਗੁਰੂ ਦੀ ਮੱਤ ਲਏਗਾ। ਗੁਰਮਤਿ ਨਾਮ ਮੀਠਾ ਮਨ ਭਾਇਆ, ਜਨ ਨਾਨਕ ਨਾਮ ਮਨ ਭੀਜੈ ਜੀਉ। ਨਾਮ ਦੇ ਨਾਲ ਹੀ ਤੇਰਾ ਮਨ ਭਿੱਜੇਗਾ। ਤੇ ਗੁਰੂ ਸਾਹਿਬ ਜੀ ਮਹਾਰਾਜ ਨੂੰ ਜੇ ਪੁੱਛੀਏ ਨਾ ਵੀ ਇਹ ਜੀਵਨ ਮਿਲਿਆ, ਇਹ ਕਿੱਦਾਂ ਸਫਲ ਹੋਏਗਾ? ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ, ਇਹ ਤੇਰੀ ਵਰੀਆ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੰਗਤ ਕਰ ਤੇ ਕੇਵਲ ਪਰਮੇਸ਼ਰ ਦੇ ਨਾਮ ਨੂੰ ਜਪ। ਕੇਵਲ ਨਾਮ ਜਪੋ ਰੇ ਪ੍ਰਾਣੀ, ਪਰੋ ਏਕ ਕੀ ਸ਼ਰਨ। ਸੰਗਤ ਹੀ ਕੀਤੀ ਸੀ ਨਾ ਭਾਈ ਲਹਿਣਾ ਜੀ। ਭਾਈ ਜੋਧ ਨੇ ਇੱਕੋ ਹੀ ਪੌੜੀ ਸੁਣਾਈ, 21ਵੀਂ ਪੌੜੀ ਆ ਆਸਾ ਕੀ ਵਾਰ, ਜਿਤ ਸੇਵਿਆ ਸੁਖ ਪਾਈਏ ਸੋ ਸਾਹਿਬ ਸਦਾ ਸਮਾਲੀਏ। ਪੂਰੀ ਪੌੜੀ ਨੂੰ ਸੁਣਿਆ, ਫਿਰ ਆਖਿਆ ਕੀ ਆਖਿਆ ਗੁਰੂ ਨਾਨਕ ਪਾਤਸ਼ਾਹ ਨੇ, ਉਹਦੇ ਅਰਥਾਂ ਤੋਂ ਜਾਣੂ ਹੋਇਆ, ਜੀਵਨ ਬਦਲ ਗਿਆ। ਜਦੋਂ ਗੁਰਸਿੱਖ ਭਾਈ ਸੀਏ ਦਾ ਜੀਵਨ ਦੇਖਿਆ, ਪਲਟਾ ਹੀ ਮਾਰ ਗਿਆ ਜੀਵਨ। ਵੇਦਾਂ ਦੀ ਸਿੱਖੀ ਹੈ, ਇੱਦਾਂ ਦੇ ਸਿੱਖ, ਜਿੱਦਾਂ ਮੈਂ ਕੱਲ੍ਹ ਬੇਨਤੀ ਕੀਤੀ ਸੀ, ਮੈਨੂੰ ਬੰਦਾ ਮਿਲਿਆ ਸੀ, ਓਸ਼ੋ ਰਜਨੀਸ਼ ਦਾ ਭਗਤ ਹੈ। ਕਹਿੰਦਾ ਮੈਂ ਤਕਰੀਬਨ ਲਗਭਗ ਘੱਟੋ ਘੱਟ 2 ਘੰਟੇ ਰਾਤ ਨੂੰ ਸੁਣਦਾ ਰਜਨੀਸ਼। ਸਾਰੇ ਧਰਮਾਂ ਦੇ ਬਾਰੇ ਉਹਨੇ ਬੋਲਿਆ, ਸਾਰੇ ਧਰਮਾਂ ਦੇ ਬਾਰੇ। ਕਹਿੰਦਾ 400 ਘੰਟੇ ਦੀ ਸੀ ਜੈਨੀਆਂ ਦੇ ਉੱਪਰ ਉਹਨਾਂ ਨੇ ਕਥਾ ਕੀਤੀ, 400 ਘੰਟੇ, 2-2 ਘੰਟੇ ਕਰਕੇ ਮੈਂ ਸੁਣੀ ਕਿੰਨੇ ਸਾਲਾਂ ਦੇ। ਸਾਰੇ ਧਰਮਾਂ ਦੇ ਉੱਪਰ ਉਹਨੇ ਟਿੱਪਣੀ ਕੀਤੀ, ਸਾਰੇ ਧਰਮਾਂ ਦੀਆਂ ਖਾਮੀਆਂ ਉਹਨੇ ਗਿਣਾ ਦਿੱਤੀਆਂ, ਪਰ ਸਿੱਖਾਂ ਬਾਰੇ ਕੁਛ ਨਹੀਂ ਬੋਲ ਸਕਿਆ। ਕਾਰਨ ਕੀ ਸੀ? ਜਦੋਂ ਬਾਣੀ ਨੂੰ ਪੜ੍ਹਿਆ ਉਹਨੇ, ਜਪਜੀ ਸਾਹਿਬ ਦੀ ਐਡੀ ਵੱਡੀ ਉਹਦੀ ਕਿਤਾਬ ਹੈ, ਇੱਕ ਓੰਕਾਰ ਸਤਿਨਾਮ, ਨਹੀਂ ਬੋਲ ਸਿੱਖਾਂ ਦੇ ਬਾਰੇ ਕਹਿੰਦਾ ਕੁਛ, ਕਿੰਨਾ ਮੈਂ ਸੁਣਿਆ, ਸਾਰੇ ਧਰਮਾਂ ਬਾਰੇ ਬੋਲਿਆ ਰਜਨੀਸ਼, ਪਰ ਸਿੱਖਾਂ ਬਾਰੇ ਨਹੀਂ ਬੋਲਿਆ, ਗੁਰਬਾਣੀ ਦੇ ਉੱਪਰ ਨਹੀਂ ਬੋਲ ਸਕਿਆ, ਕਿਉਂਕਿ ਇੱਧਰ ਤਾਂ ਹੈ ਹੀ ਰੱਬ ਦੀ ਗੱਲ, ਦੂਸਰੀ ਤੇ ਗੱਲ ਹੀ ਕੋਈ ਨਹੀਂ।
ਤੇ ਸਤਿਗੁਰ ਕਹਿੰਦੇ ਭਾਈ ਜਦੋਂ ਸੰਗਤ ਕੀਤੀ ਭਾਈ ਲਹਿਣਾ ਜੀ ਨੇ, ਇੱਕੋ ਸ਼ਬਦ ਦੇ ਨਾਲ ਜੀਵਨ ਪਲਟ ਗਿਆ। ਸੰਗਤ ਕੀਤੀ ਬਾਬਾ ਅਮਰਦਾਸ ਜੀ ਨੇ ਬੀਬੀ ਅਮਰੋ ਦੀ, ਜੀਵਨ ਬਦਲ ਗਿਆ। ਗੁਰੂ ਅੰਗਦ ਦੇਵ ਜੀ ਦੀ ਸ਼ਰਨ ਵਿੱਚ ਆ ਗਏ। ਕਿੰਨੇ ਸਿੱਖਾਂ ਦਾ ਜ਼ਿਕਰ ਆਪਾਂ ਕਰਦੇ। ਸੰਗਤ ਵਿੱਚ ਬਹੁਤ ਵੱਡੀ ਮਹਾਨਤਾ ਹੈ। ਸਭ ਕਹਿੰਦੇ ਜਦੋਂ ਸਾਡੇ ਅੰਦਰ ਭੁੱਖ ਲੱਗ ਜਾਏਗੀ ਨਾ, ਤੇ ਜੋ ਬੇਨਤੀ ਕੀਤੀ ਸਤਿਗੁਰੂ ਨੇ ਆਰੰਭ ਦੇ ਵਿੱਚ, ਗੁਰੂ ਰਾਮਦਾਸ ਕਹਿੰਦੇ ਹਰ ਜਨ ਸੰਤ ਮਿਲੋ ਮੇਰੇ ਭਾਈ, ਮੇਰਾ ਹਰ ਪ੍ਰਭ ਦੱਸੋ ਮੈਂ ਭੁੱਖ ਲਗਾਈ। ਮੇਰੇ ਅੰਦਰ ਭੁੱਖ ਹੈ, ਮੇਰੀ ਸ਼ਰਧਾ ਪੂਰ ਜਗ ਜੀਵਨ ਦਾਤੇ, ਮਿਲ ਹਰ ਦਰਸ਼ਨ ਮਨ ਭੀਜੇ। ਕਿ ਮੇਰਾ ਮਨ ਉਦੋਂ ਭਿੱਜਦਾ ਹੈ ਜਦੋਂ ਮੈਂ ਤੇਰੇ ਦਰਸ਼ਨ ਕਰ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰੂ ਸੰਗਤ ਜੀ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।